ਸਤਿ ਸ਼੍ਰੀ ਅਕਾਲ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਧਿਕਾ ਸ਼ਰਮਾ ਕਰਦੀ ਹਾਂ ਨਿੱਘਾ ਸਵਾਗਤ।
ਦੇਖੀ ਬਾਈ ਵੋਟ।
ਕਿਰਪਾਲਤਾ ਕਰੋ ਤੇ ਸੜਕ ਦੀ ਮੇਰਾ ਵੀਰ ਨਿਗਰਾਨੀ ਰੱਖੋ। ਦੁਬਾਰਾ ਫਿਰ ਮਹਾਰਾਜਾ ਸੁਖਬੀਰ ਸਿੰਘ ਬਾਦਲ ਆ ਚੁੱਕੇ ਨੇ। ਜਿਹੜੇ ਵੀਰਾਂ ਕੋਲ ਟਰੈਕਟਰ ਆ, ਟਰੈਕਟਰਾਂ ਦੀ ਬੈਠਣ ਦੀ ਕਿਰਪਾਲਤਾ ਕਰੋ। ਦੁੱਧ ਕਾਫਲਾ ਗਾਹਾਂ ਨੂੰ ਤੁਰਨ ਦੀ ਕਿਰਪਾਲਤਾ ਕਰੇ।
ਥੋੜਾ ਸਾਈਡ ਕਰ ਦੋ, ਧੱਕੇ ਨਾ ਮਾਰੋ। ਚਲੋ ਕਰੋ, ਆ ਥੋੜਾ ਸਾਈਡ ਕਰ ਦੋ।
ਆਜੋ, ਆਜੋ। ਆਜੋ, ਆਇਆ, ਚੱਲ ਚੱਲ ਇੱਧਰ ਇੱਧਰ ਆ ਜੀ, ਇੱਕ ਮਿੰਟ ਫੋਟੋ। ਆਜੋ, ਚਲੋ।
ਮਾਰ ਦੇ।
ਲਿਆਓ ਜੀ ਤੁਹਾਡੀ।
ਹੁਣ ਮਾਰੋ ਫੁੱਲ, ਹੁਣ ਗਿਰੋ ਉੱਪਰ, ਗਿਰੋ ਉੱਪਰ ਫੁੱਲ।
ਤੇਰਾ ਇੱਥੇ ਜਾਊਗਾ।
ਮੈਂ ਦਿੰਦਾ ਮੈਂ।
ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ। ਤਸਵੀਰਾਂ ਤੁਹਾਨੂੰ ਦੇਖ ਰਹੇ ਕਿਵੇਂ ਜਿਹੜਾ ਉਹਨਾਂ ਦਾ ਵਰਖਾ ਕਰਕੇ ਜਿਹੜਾ ਸਵਾਗਤ ਕੀਤਾ ਜਾ ਰਿਹਾ ਹੈ।
ਹਲੋ ਹਲੋ, ਉਹ ਮੇਰਾ ਵੀ ਰਾਹਗੀਰਾਂ ਰਸਤੇ ਛੱਡ ਦੋ, ਛੱਡ ਦੋ ਮੇਰੇ ਵੀ ਰਾਹਗੀਰਾਂ ਰਸਤੇ।
ਸਤਿਕਾਰਯੋਗ ਖਰੜ ਵਾਸੀ ਵੀਰੋ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦਾ, ਜਿਹੜੇ ਅੱਜ ਪੰਜਾਬ ਬਚਾਓ ਯਾਤਰਾ ਹਲਕਾ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਆ ਕੇ ਸ਼ੁਰੂਆਤ ਕਰ ਰਹੇ ਨੇ ਕੁਰਾਲੀ ਤੋਂ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਪੰਜਾਬ ਦੇ ਹੱਕ ਲਈ, ਪੰਜਾਬ ਦੀ ਇੱਜ਼ਤ ਲਈ, ਪੰਜਾਬ ਦੀ ਗੈਰਤ ਲਈ, ਪੰਜਾਬ ਤੇ ਪੰਜਾਬੀਅਤ ਨੂੰ ਜਿਉਂਦਾ ਰੱਖਣ ਲਈ ਸ਼੍ਰੋਮਣੀ ਅਕਾਲੀ ਦਲ ਨੇ ਦਿੱਲੀ ਤੇ ਦਿੱਲੀ ਦੇ ਦਲਾਲਾਂ ਨਾਲ ਜੋ ਟੱਕਰ ਲਈ ਆ, ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਆ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜ ਕੇ ਇਹ ਸਾਬਤ ਕਰਤਾ ਕਿ ਪੰਜਾਬ ਦਾ ਜੇ ਕੋਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੈ। ਔਰ ਇਹਨਾਂ ਚੋਣਾਂ ਦੇ ਵਿੱਚ ਲੋਕ ਸਾਰੀਆਂ ਪਾਰਟੀਆਂ ਛੱਡ ਕੇ ਜਿਵੇਂ ਅਕਾਲੀ ਦਲ ਨਾਲ ਖੜ ਰਹੇ ਨੇ ਔਰ ਮਹਿਸੂਸ ਕਰ ਰਹੇ ਨੇ ਕਿ ਕਾਂਗਰਸ ਵੀ ਸੌਦੇਬਾਜ਼ੀ ਕਰ ਗਈ ਦਿੱਲੀ ਵਾਲਿਆਂ ਨਾਲ, ਆਪ ਵਾਲੇ ਵੀ ਦਿੱਲੀ ਤੋਂ ਡਰਦੇ, ਦਿੱਲੀ ਦੇ ਸਹਿਮ ਅੱਗੇ ਝੁੱਕ ਕੇ ਪੰਜਾਬੀਆਂ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੇ ਪਟਾਈ ਕਰਾਉਂਦੇ ਰਹੇ ਤੇ ਮੁੱਖ ਮੰਤਰੀ ਪੰਜਾਬ ਵਿੱਚ ਆ ਕੇ ਨੌਜਵਾਨਾਂ ਨੂੰ ਪਟਾਈ ਕਰਾਉਂਦਾ ਰਿਹਾ। ਸੋ ਅੱਜ ਸਮੁੱਚੇ ਪੰਜਾਬੀ ਅਣਖ ਤੇ ਇੱਜ਼ਤ ਲਈ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਲੋਕ ਸਭਾ ਚੋਣਾਂ ਵਿੱਚ ਜਿਤਾਉਣਾ ਚਾਹੁੰਦੇ ਨੇ। ਅੱਜ ਮੈਂ ਗਿੱਲ ਸਾਹਿਬ, ਜੋ ਇਸ ਹਲਕੇ ਦੇ ਮੁੱਖ ਸੇਵਾਦਾਰ ਨੇ, ਇਹਨਾਂ ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਔਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਰਾਂ ਨੂੰ ਦੱਸਣਾ ਚਾਹੁੰਦਾ ਕਿ ਮੇਰਾ ਖਿਆਲ ਆ ਅੱਜ ਤੁਹਾਡਾ ਇਕੱਠ ਦੇਖ ਕੇ, ਉਤਸ਼ਾਹ ਦੇਖ ਕੇ ਮੈਂ ਕਹਿ ਸਕਦਾ ਕਿ ਨੌ ਹਲਕਿਆਂ ਵਿੱਚ ਸਭ ਤੋਂ ਵੱਧ ਲੀਡ ਜੇ ਕਿਸੇ ਹਲਕੇ 'ਚ ਹੋਏਗੀ ਤਾਂ ਖਰੜ ਹਲਕੇ ਵਿੱਚ ਹੋਏਗੀ। ਸੋ ਮੈਂ ਹੁਣ ਬੇਨਤੀ ਕਰਾਂਗਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੋਰਾਂ ਨੂੰ ਕਿ ਉਹ ਆਪਣੇ ਵੱਲੋਂ ਦੋ ਸ਼ਬਦ ਕਹਿਣ ਤੇ ਅਸੀਂ ਆਪਣੀ ਇਹ ਪੰਜਾਬ ਬਚਾਓ ਯਾਤਰਾ ਆਰੰਭ ਕਰ ਸਕੀਏ। ਬੋਲੇ ਸੋ ਨਿਹਾਲ।
ਗਿੱਲ ਸਾਹਿਬ, ਸਮੁੱਚੀ ਉਹਨਾਂ ਦੀ ਟੀਮ, ਅਕਾਲੀ ਦਲ ਦੇ ਵਰਕਰ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜੰਗ ਇੱਕ ਪਾਸੇ ਪੰਜਾਬ ਹੈ, ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਗਰੀਬ ਹੈ, ਪੰਜਾਬ ਦਾ ਦੁਕਾਨਦਾਰ ਹੈ, ਦੂਜੇ ਪਾਸੇ ਦਿੱਲੀ ਵਾਲੇ ਹੰਕਾਰੀ ਪਾਰਟੀਆਂ ਜਿਹੜੀਆਂ ਇਕੱਲੇ ਹੀ ਇੱਥੇ ਲੁੱਟਣ ਆਉਂਦੀਆਂ ਤੇ ਇੱਥੇ ਧੱਕਾ ਕਰਨ ਆਉਂਦੀਆਂ, ਦਿਲ ਜਿੱਤਣ ਨਹੀਂ ਆਉਂਦੀਆਂ। ਤੁਸੀਂ ਪੰਜਾਹ ਸਾਲ ਦਾ ਇਤਿਹਾਸ ਦੇਖ ਲਓ, ਜੋ ਕੁਝ ਵੀ ਬਣਿਆ, ਜੋ ਕੁਝ ਵੀ ਤਰੱਕੀ ਹੋਈ ਹੈ, ਤੁਹਾਡੀ ਆਪਣੀ ਖਾਲਸਾ ਪੰਥ ਦੀ ਪੰਜਾਬੀਆਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ ਕਰਾਈ ਹੈ। ਇਸ ਕਰਕੇ ਆਓ, ਸਮੁੱਚੇ ਪੰਜਾਬੀਆਂ ਨੂੰ ਬੇਨਤੀ ਕਰਦਾ ਹਾਂ, ਆਪਣੀ ਖੇਤਰੀ ਪਾਰਟੀ, ਆਪਣੀ ਫੌਜ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਕੇ ਆਪਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਦਈਏ। ਆ ਇੱਕ ਢਾਲ ਬਣ ਕੇ ਤੁਹਾਡੇ ਵਾਸਤੇ ਖੜੂਗੀ ਤੇ ਤੁਹਾਡੀ ਲੜਾਈ ਪਾਰਲੀਮੈਂਟ ਲੜੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਨਾਰੇ ਲਾ ਕੇ ਸ਼ੁਰੂ ਕਰਨ ਲੱਗਿਆ, ਬੋਲੇ ਸੋ ਨਿਹਾਲ। ਇੱਕ ਨਾਰਾ ਚੱਲ ਰਿਹਾ ਪੰਜਾਬ ਤੇ ਦੇਸ਼ ਦੇ ਵਿੱਚ ਕਿ ਨਾਰਾ ਇਨਕਲਾਬ ਦਾ, ਘੁਟਾਲਾ ਸ਼ਰਾਬ ਦਾ, ਨਾਰਾ ਇਨਕਲਾਬ ਦਾ, ਘੁਟਾਲਾ ਸ਼ਰਾਬ ਦਾ। ਸਾਡਾ ਪੰਜਾਬ, ਅਸੀਂ ਪੰਜਾਬ ਦੇ, ਇਹ ਨਾਰਾ ਅਕਾਲੀ ਦਲ ਨੇ ਦਿੱਤਾ। ਮੈਂ ਗਿੱਲ ਸਾਹਿਬ ਨੂੰ ਬੇਨਤੀ ਕਰਾਂਗਾ ਦੋ ਮਿੰਟ ਉਹ ਜ਼ਰੂਰ।
ਪਹਿਲਾਂ ਤਾਂ ਮੈਂ ਸਾਰੇ ਆਪਣੇ ਸਾਡੇ ਪ੍ਰਧਾਨ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ, ਚੰਦੂਮਾਜਰਾ ਸਾਹਿਬ, ਸਾਰੇ ਕੁਰਾਲੀ ਵਾਸੀਆਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ। ਔਰ ਮੇਰੀ ਯੂਥ ਨੂੰ ਬੇਨਤੀ ਹੈ ਵੀ ਝੰਡੀਆਂ ਲੈ ਕੇ ਅੱਗੇ ਹੋ ਜਾਓ ਯੂਥ, ਸਾਰੇ ਝੰਡੇ ਲੈ ਕੇ ਅੱਗੇ ਹੋ ਜਾਓ ਯੂਥ ਵਾਲੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਝੰਡੇ ਫੜੇ ਹੋਏ ਨੇ। ਇੱਕ ਟਰੈਕਟਰ ਵਾਲੇ ਵੀਰਾਂ ਨੂੰ ਬੇਨਤੀ ਵੀ ਸਾਰੇ ਟਰੈਕਟਰ ਨਾਲ ਲਾ ਲਓ। ਸਾਰੇ ਟਰੈਕਟਰ ਪ੍ਰਧਾਨ ਜੀ ਦੀ ਗੱਡੀ ਦੇ ਪਿੱਛੇ ਪਿੱਛੇ ਨਾਲ ਚੱਲਣਗੇ। ਕਿਸੇ ਵੀਰ ਨੇ ਟਰੈਕਟਰ ਅੱਗੇ ਕੱਢਣ ਦੀ ਕੋਸ਼ਿਸ਼ ਨਹੀਂ ਕਰਨੀ। ਚੋਣ ਨਿਸ਼ਾਨ, ਚੋਣ ਨਿਸ਼ਾਨ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਲੱਗੀ। ਇੱਕ ਝੰਡੇ ਵਾਲੇ ਵੀਰ ਥੋੜੀ ਜਿਹੀ ਲਾਈਵ ਵਾਸਤੇ ਸਪੇਸ ਦੇਣ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ,
ਹੋਰ ਭਾਈ, ਠੀਕ ਹੈ? ਵਧੀਆ।
ਸਰਦਾਰ ਸੁਖਬੀਰ ਸਿੰਘ ਬਾਦਲ।
ਹੋਰ ਠੀਕ ਹੈ।